ਇਸ ਹਫ਼ਤੇ ਐਓਟੇਰੋਆ ਵਿੱਚ ਡਾਕਖਾਨੇ ਰਾਹੀਂ ਤੁਹਾਨੂੰ ਸੰਤਰੀ ਰੰਗ ਦੇ ਲਿਫਾਫੇ ਮਿਲਣੇ ਸ਼ੁਰੂ ਹੋ ਜਾਣਗੇ। ਇਹਨਾਂ ਦੇ ਵਿੱਚ ਸਥਾਨਕ ਸਰਕਾਰ ਦੀਆਂ ਚੋਣਾਂ ਲਈ ਵੋਟ ਪਾਉਣ ਦੇ ਕਾਗਜ਼ ਹੋਣਗੇ। ਪਰ ਇਸ ਦੇ ਨਿਯਮ ਕੀ ਹਨ, ਇਹਨਾਂ ਬਾਰੇ ਵੀ ਜਾਣਾਂਗੇ। ਵੋਟ ਕਿਵੇਂ ਪਾਉਣੀ ਹੈ, ਤੁਸੀਂ ਵੋਟ ਕਿਸ ਨੂੰ ਪਾ ਰਹੇ ਹੋ ਤੇ ਨਤੀਜੇ ਕਦੋਂ ਆਉਣਗੇ, ਆਓ ਇਸ ਸਭ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾ ਸਵਾਲ ਜਿਹੜਾ ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਕੀ ਮੈਂ ਆਪਣੇ ਵੋਟ ਪਾਉਣ ਵਾਲੇ ਕਾਗਜ਼ ਦੇ ਪਹੁੰਚਦਿਆਂ ਹੀ ਵੋਟ ਪਾ ਸਕਦਾ ਹਾਂ? ਤਾਂ ਇਸ ਦਾ ਜਵਾਬ ਹੈ ਬਿਲਕੁਲ, ਤੁਸੀਂ ਵੋਟ ਪਾ ਸਕਦੇ ਹੋ। ਵੋਟ ਪਾਉਣ ਵਾਲੇ ਕਾਗਜ਼ 9 ਸਤੰਬਰ ਤੋਂ 22 ਸਤੰਬਰ ਤੱਕ ਰਜਿਸਟਰਡ ਵੋਟਰਾਂ ਨੂੰ ਡਾਕ ਰਾਹੀਂ ਭੇਜੇ ਜਾਣਗੇ। ਜਿਵੇਂ ਹੀ ਇਹ ਪੱਤਰ ਤੁਹਾਡੇ ਬਾਕਸ ਦੇ ਵਿੱਚ ਆਉਣਗੇ, ਤੁਸੀਂ ਵੋਟ ਪਾਉਣ ਦਾ ਪੂਰਾ ਅਧਿਕਾਰ ਰੱਖ ਸਕਦੇ ਹੋ। ਪਰ 7 ਅਕਤੂਬਰ ਮੰਗਲਵਾਰ ਡਾਕ ਰਾਹੀਂ ਆਪਣੀ ਵੋਟ ਭੇਜਣ ਦਾ ਆਖਰੀ ਦਿਨ ਹੋਵੇਗਾ। ਮਿਤੀ ਤੋਂ ਬਾਅਦ ਵੋਟਾਂ 11 ਅਕਤੂਬਰ ਨੂੰ ਦੁਪਹਿਰ ਤੱਕ ਕੌਂਸਲ ਬੈਲਟ ਬਾਕਸ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। ਹੁਣ ਸਵਾਲ ਇਹ ਆਉਂਦਾ ਹੈ ਕਿ ਮੈਂ ਇਹ ਵੋਟਾਂ ਪਾ ਕਿਸ ਨੂੰ ਰਿਹਾ ਹਾਂ ਜਾਂ ਰਹੀ ਹਾਂ। ਖੇਤਰੀ ਸ਼ਹਿਰ ਅਤੇ ਜ਼ਿਲ੍ਹਾ ਕੌਂਸਲਾਂ ਲਈ ਹਰ 3 ਸਾਲ ਬਾਅਦ ਸਥਾਨਕ ਚੋਣਾਂ ਹੁੰਦੀਆਂ ਹਨ। ਤੁਸੀਂ ਮੇਅਰ ਲਈ ਵੋਟ ਪਾ ਰਹੇ ਹੋ ਅਤੇ ਕੁਝ ਨਿਵਾਸੀ ਸਥਾਨਕ ਅਤੇ ਕਮਿਊਨਿਟੀ ਬੋਰਡਾਂ ਲਈ ਵੀ ਵੋਟ ਪਾਉਣਗੇ। ਇਸ ਚੋਣ ਲਈ ਕੁਝ ਕੌਂਸਲਾਂ, ਜਿਨ੍ਹਾਂ ਵਿੱਚ ਮਾਓਰੀ ਵਾਰਡ ਹਨ, ਇਸ ਬਾਰੇ ਪੋਲ ਕਰਵਾ ਰਹੀਆਂ ਹਨ ਕਿ ਕੀ ਵੋਟਰ ਨੂੰ ਉਹਨਾਂ ਨੂੰ ਰੱਖਣ ਦਾ ਸਮਰਥਨ ਕਰਦੇ ਹਨ ਜਾਂ ਨਹੀਂ। ਕਈ ਦਰਸ਼ਕ ਸਵਾਲ ਕਰਦੇ ਹਨ ਕਿ ਮੈਨੂੰ ਵੋਟ ਕਿਸ ਨੂੰ ਪਾਉਣੀ ਚਾਹੀਦੀ ਹੈ, ਤਾਂ ਇਸ ਦਾ ਜਵਾਬ ਅਸੀਂ ਨਹੀਂ ਦੇ ਸਕਦੇ। ਪਰ ਜੇ ਤੁਸੀਂ ਫੈਸਲਾ ਨਹੀਂ ਕਰ ਪਾ ਰਹੇ ਹੋ ਜਾਂ ਨਹੀਂ ਜਾਣਦੇ ਹੋ ਕਿ ਚੋਣ ਕੌਣ ਲੜ ਰਿਹਾ ਹੈ, ਤਾਂ ਤੁਸੀਂ ਵੈਬਸਾਈਟ policy.nz ਤੇ ਜਾ ਸਕਦੇ ਹੋ। ਇਸ ਵਿੱਚ ਹੀ ਥਾਂ ਅਤੇ ਉਮੀਦਵਾਰ ਦੀ ਪ੍ਰੋਫਾਈਲ ਅਤੇ ਨੀਤੀਆਂ ਨੂੰ ਪੜ੍ਹ ਵੀ ਸਕਦੇ ਹੋ ਤੇ ਉਹਨਾਂ ਨੂੰ ਵੇਖ ਵੀ ਸਕਦੇ ਹੋ। ਬਸ ਆਪਣਾ ਪਤਾ ਪਾਓ ਅਤੇ ਤੁਹਾਨੂੰ ਸਥਾਨਕ ਵਿਕਲਪ ਮਿਲ ਜਾਣਗੇ। ਵੈਬਸਾਈਟ ਦੇ ਸਹਿ ਸੰਸਥਾਪਕ ਓਲੀ ਨੀਸ ਨੇ ਕਿਹਾ ਹੈ ਕਿ ਵੈਬਸਾਈਟ ਦਾ ਉਦੇਸ਼ ਘਟ ਰਹੇ ਵੋਟਰਾਂ ਦੀ ਗਿਣਤੀ ਦਾ ਮੁਕਾਬਲਾ ਕਰਨਾ ਅਤੇ ਲੋਕਾਂ ਨੂੰ ਸੂਚਿਤ ਕਰਨਾ ਹੈ, ਤਾਂ ਜੋ ਚੋਣਾਂ ਗੈਸ ਦੀ ਖੇਡ ਨਾ ਬਣ ਜਾਣ। ਇਸ ਤੋਂ ਇਲਾਵਾ ਸਥਾਨਕ ਉਮੀਦਵਾਰਾਂ ਦੇ ਸਮਾਗਮ, ਖਬਰਾਂ ਅਤੇ ਪਰਚਿਆਂ ਨੂੰ ਵੀ ਜ਼ਰੂਰ ਦੇਖੋ। STV ਜਾਂ FPP ਸ਼ਬਦਾਂ ਦੇ ਅਰਥ ਕੀ ਹਨ? ਜ਼ਿਆਦਾਤਰ ਕੌਂਸਲ ਫਰਸਟ ਪਾਸਟ ਜਾਂ ਪੋਸਟ ਦੀ ਵਰਤੋਂ ਕਰਦੀਆਂ ਹਨ, ਜਦੋਂ ਕਿ 15 ਕੌਂਸਲ ਸਿੰਗਲ ਟਰਾਂਸਫਰੇਬਲ ਵੋਟਿੰਗਸ ਪ੍ਰਣਾਲੀ ਦੀ ਵਰਤੋਂ ਕਰਦੀਆਂ ਹਨ। ਹੁਣ ਜਾਣਦੇ ਹਾਂ ਇਹਨਾਂ ਦਾ ਮਤਲਬ। ਫਰਸਟ ਪਾਸਟ ਜਾਂ ਪੋਸਟ ਵਿੱਚ ਸਭ ਤੋਂ ਵੱਧ ਵੋਟਾਂ ਵਾਲਾ ਉਮੀਦਵਾਰ ਜਿੱਤਦਾ ਹੈ। ਤੁਹਾਨੂੰ ਇੱਕ ਵੋਟ ਮਿਲਦੀ ਹੈ ਤੇ ਉਹ ਵੋਟ ਇੱਕ ਉਮੀਦਵਾਰ ਨੂੰ ਜਾਂਦੀ ਹੈ। ਸਿੰਗਲ ਟਰਾਂਸਫਰੇਬਲ ਵੋਟਿੰਗ ਲਈ ਤੁਸੀਂ ਉਮੀਦਵਾਰ ਨੂੰ ਆਪਣੀ ਪਸੰਦ ਦੇ ਕ੍ਰਮ ਵਿੱਚ ਦਰਜਾ ਦੇ ਸਕਦੇ ਹੋ। ਤੁਸੀਂ ਆਪਣੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਇੱਕ, ਆਪਣੇ ਦੂਜੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਦੋ ਅਤੇ ਇਸ ਤਰ੍ਹਾਂ ਤੁਸੀਂ ਅੱਗੇ ਅੱਗੇ ਲਿਖ ਸਕਦੇ ਹੋ। ਅਗਲਾ ਸਵਾਲ ਆਉਂਦਾ ਹੈ, ਜੇ ਮੈਂ ਰਜਿਸਟਰਡ ਹੀ ਨਹੀਂ ਹਾਂ ਤਾਂ ਫਿਰ ਕੀ ਹੋਵੇਗਾ?
ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਰਜਿਸਟਰ ਹੋਣਾ ਜ਼ਰੂਰੀ ਹੈ। vote.nz website ਤੇ ਜਾਓ, ਜਾਂ ਤਾਂ ਆਨਲਾਈਨ ਰਜਿਸਟਰ ਕਰੋ ਜਾਂ ਤੁਹਾਡੇ ਕੋਲ ਰਜਿਸਟ੍ਰੇਸ਼ਨ ਪੇਪਰ ਭੇਜਣ ਦਾ ਪ੍ਰਬੰਧ ਜ਼ਰੂਰ ਕਰੋ। ਫਿਰ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਲੋੜ ਪਵੇਗੀ। ਅਜਿਹਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਆਪਣੀ ਕੌਂਸਲ ਦੀ ਵੈਬਸਾਈਟ ਨੂੰ ਜ਼ਰੂਰ ਵੇਖੋ। ਕੌਂਸਲਾਂ ਕੋਲ ਸਪੈਸ਼ਲ ਵੋਟ ਪਾਉਣ ਲਈ ਇੱਕ ਖਾਸ ਵੋਟਿੰਗ ਸਥਾਨ ਹੋਵੇਗਾ ਜਾਂ ਇੱਕ ਸਪੈਸ਼ਲ VOTING pack ਲਏ ਜਾਣਗੇ। ਜੇ ਤੁਸੀਂ ਸਪੈਸ਼ਲ VOTING ਸਥਾਨ ਤੇ ਨਹੀਂ ਜਾ ਸਕਦੇ, ਤਾਂ ਕੌਂਸਲ ਤੁਹਾਡੇ ਸਪੈਸ਼ਲ ਵੋਟ ਪੇਪਰ ਤੁਹਾਡੇ ਕੋਲ ਭੇਜ ਦੇਵੇਗੀ। ਇੱਕ ਬੜਾ ਇੰਟਰਸਟਿੰਗ ਇਹਦੇ ਵਿੱਚ ਸਵਾਲ ਆਇਆ ਸੀ ਕਿ ਮੇਰੇ ਡੌਗ ਨੇ ਮੇਰਾ VOTING paper ਖਾ ਲਿਆ ਤੇ ਹੁਣ ਮੈਂ ਕੀ ਕਰਾਂ? ਜੇਕਰ ਤੁਹਾਡਾ VOTING paper ਖਰਾਬ ਹੋ ਗਿਆ ਜਾਂ ਕਿਸੇ ਨੇ ਨਸ਼ਟ ਕਰ ਦਿੱਤਾ ਹੈ, ਤਾਂ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਇਜਾਜ਼ਤ ਹੋਵੇਗੀ। ਹੁਣ ਜਾਣਦੇ ਹਾਂ ਕਿ ਨਤੀਜੇ ਕਦੋਂ ਆਉਣਗੇ। 11 ਅਕਤੂਬਰ ਨੂੰ ਦੁਪਹਿਰ ਤੋਂ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਨਤੀਜਿਆਂ ਦਾ ਐਲਾਨ 16 ਤੋਂ 22 ਅਕਤੂਬਰ ਤੋਂ ਕੀਤਾ ਜਾਵੇਗਾ। ਚੋਣਾਂ ਦੀ ਸਮਾਂ ਸਾਰਣੀ ਯਾਨੀ ਕਿ ਇਲੈਕਸ਼ਨ ਟਾਈਮਲਾਈਨ ਬਾਰੇ ਵੀ ਗੱਲ ਕਰਦੇ ਹਾਂ। 9 ਤੋਂ 12 ਸਤੰਬਰ VOTING document delivery ਕੀਤੇ ਜਾਣਗੇ। 7 ਅਕਤੂਬਰ ਡਾਕ ਰਾਹੀਂ ਵੋਟ ਪੋਸਟ ਕਰਨ ਦਾ ਆਖਰੀ ਦਿਨ। ਇਸ ਮਿਤੀ ਤੋਂ ਬਾਅਦ ਵੋਟਾਂ ਕੌਂਸਲ ਦੇ ਬੈਲਟ ਬਾਕਸਾਂ ਦੇ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। 7 ਅਕਤੂਬਰ ਨੂੰ ਚੋਣਾਂ ਦਾ ਦਿਨ ਹੋਵੇਗਾ। VOTING ਦੁਪਹਿਰ ਤੱਕ ਬੰਦ ਹੋ ਜਾਵੇਗੀ। ਅਕਤੂਬਰ ਤੇ ਨਵੰਬਰ 2025 ਚੁਣੇ ਹੋਏ ਮੈਂਬਰ ਸਹੁੰ ਚੁੱਕਣਗੇ। ਇਸ ਹਫ਼ਤੇ ਐਓਟੇਰੋਆ ਵਿੱਚ ਡਾਕਖਾਨੇ ਰਾਹੀਂ ਤੁਹਾਨੂੰ ਸੰਤਰੀ ਰੰਗ ਦੇ ਲਿਫਾਫੇ ਮਿਲਣੇ ਸ਼ੁਰੂ ਹੋ ਜਾਣਗੇ। ਇਹਨਾਂ ਦੇ ਵਿੱਚ ਸਥਾਨਕ ਸਰਕਾਰ ਦੀਆਂ ਚੋਣਾਂ ਲਈ ਵੋਟ ਪਾਉਣ ਦੇ ਕਾਗਜ਼ ਹੋਣਗੇ। ਪਰ ਇਸ ਦੇ ਨਿਯਮ ਕੀ ਹਨ, ਇਹਨਾਂ ਬਾਰੇ ਵੀ ਜਾਣਾਂਗੇ। ਵੋਟ ਕਿਵੇਂ ਪਾਉਣੀ ਹੈ, ਤੁਸੀਂ ਵੋਟ ਕਿਸ ਨੂੰ ਪਾ ਰਹੇ ਹੋ ਤੇ ਨਤੀਜੇ ਕਦੋਂ ਆਉਣਗੇ, ਆਓ ਇਸ ਸਭ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾ ਸਵਾਲ ਜਿਹੜਾ ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਕੀ ਮੈਂ ਆਪਣੇ ਵੋਟ ਪਾਉਣ ਵਾਲੇ ਕਾਗਜ਼ ਦੇ ਪਹੁੰਚਦਿਆਂ ਹੀ ਵੋਟ ਪਾ ਸਕਦਾ ਹਾਂ? ਤਾਂ ਇਸ ਦਾ ਜਵਾਬ ਹੈ ਬਿਲਕੁਲ, ਤੁਸੀਂ ਵੋਟ ਪਾ ਸਕਦੇ ਹੋ। ਵੋਟ ਪਾਉਣ ਵਾਲੇ ਕਾਗਜ਼ 9 ਸਤੰਬਰ ਤੋਂ 22 ਸਤੰਬਰ ਤੱਕ ਰਜਿਸਟਰਡ ਵੋਟਰਾਂ ਨੂੰ ਡਾਕ ਰਾਹੀਂ ਭੇਜੇ ਜਾਣਗੇ। ਜਿਵੇਂ ਹੀ ਇਹ ਪੱਤਰ ਤੁਹਾਡੇ ਬਾਕਸ ਦੇ ਵਿੱਚ ਆਉਣਗੇ, ਤੁਸੀਂ ਵੋਟ ਪਾਉਣ ਦਾ ਪੂਰਾ ਅਧਿਕਾਰ ਰੱਖ ਸਕਦੇ ਹੋ। ਪਰ 7 ਅਕਤੂਬਰ ਮੰਗਲਵਾਰ ਡਾਕ ਰਾਹੀਂ ਆਪਣੀ ਵੋਟ ਭੇਜਣ ਦਾ ਆਖਰੀ ਦਿਨ ਹੋਵੇਗਾ। ਮਿਤੀ ਤੋਂ ਬਾਅਦ ਵੋਟਾਂ 11 ਅਕਤੂਬਰ ਨੂੰ ਦੁਪਹਿਰ ਤੱਕ ਕੌਂਸਲ ਬੈਲਟ ਬਾਕਸ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। ਹੁਣ ਸਵਾਲ ਇਹ ਆਉਂਦਾ ਹੈ ਕਿ ਮੈਂ ਇਹ ਵੋਟਾਂ ਪਾ ਕਿਸ ਨੂੰ ਰਿਹਾ ਹਾਂ ਜਾਂ ਰਹੀ ਹਾਂ? ਖੇਤਰੀ ਸ਼ਹਿਰ ਅਤੇ ਜ਼ਿਲ੍ਹਾ ਕੌਂਸਲਾਂ ਲਈ ਹਰ 3 ਸਾਲ ਬਾਅਦ ਸਥਾਨਕ ਚੋਣਾਂ ਹੁੰਦੀਆਂ ਹਨ। ਤੁਸੀਂ ਮੇਅਰ ਲਈ ਵੋਟ ਪਾ ਰਹੇ ਹੋ ਅਤੇ ਕੁਝ ਨਿਵਾਸੀ ਸਥਾਨਕ ਅਤੇ ਕਮਿਊਨਿਟੀ ਬੋਰਡਾਂ ਲਈ ਵੀ ਵੋਟ ਪਾਉਣਗੇ। ਇਸ ਚੋਣ ਲਈ ਕੁਝ ਕੌਂਸਲਾਂ, ਜਿਨ੍ਹਾਂ ਵਿੱਚ ਮਾਓਰੀ ਵਾਰਡ ਹਨ, ਇਸ ਬਾਰੇ ਪੋਲ ਕਰਵਾ ਰਹੀਆਂ ਹਨ ਕਿ ਕੀ ਵੋਟ ਨੂੰ ਉਹਨਾਂ ਨੂੰ ਰੱਖਣ ਦਾ ਸਮਰਥਨ ਕਰਦੇ ਹਨ ਜਾਂ ਨਹੀਂ।
ਕਈ ਦਰਸ਼ਕ ਸਵਾਲ ਕਰਦੇ ਹਨ ਕਿ ਮੈਨੂੰ ਵੋਟ ਕਿਸ ਨੂੰ ਪਾਉਣੀ ਚਾਹੀਦੀ ਹੈ, ਤਾਂ ਇਸ ਦਾ ਜਵਾਬ ਅਸੀਂ ਨਹੀਂ ਦੇ ਸਕਦੇ। ਪਰ ਜੇ ਤੁਸੀਂ ਫੈਸਲਾ ਨਹੀਂ ਕਰ ਪਾ ਰਹੇ ਹੋ ਜਾਂ ਨਹੀਂ ਜਾਣਦੇ ਹੋ ਕਿ ਚੋਣ ਕੌਣ ਲੜ ਰਿਹਾ ਹੈ, ਤਾਂ ਤੁਸੀਂ ਵੈਬਸਾਈਟ policy.nz ਤੇ ਜਾ ਸਕਦੇ ਹੋ। ਇਸ ਵਿੱਚ ਹੀ ਥਾਂ ਅਤੇ ਉਮੀਦਵਾਰ ਦੀ ਪ੍ਰੋਫਾਈਲ ਅਤੇ ਨੀਤੀਆਂ ਨੂੰ ਪੜ੍ਹ ਵੀ ਸਕਦੇ ਹੋ ਤੇ ਉਹਨਾਂ ਨੂੰ ਵੇਖ ਵੀ ਸਕਦੇ ਹੋ। ਬਸ ਆਪਣਾ ਪਤਾ ਪਾਓ ਅਤੇ ਤੁਹਾਨੂੰ ਸਥਾਨਕ ਵਿਕਲਪ ਮਿਲ ਜਾਣਗੇ। ਵੈਬਸਾਈਟ ਦੇ ਸਹਿ ਸੰਸਥਾਪਕ ਓਲੀ ਨੀਸ ਨੇ ਕਿਹਾ ਹੈ ਕਿ ਵੈਬਸਾਈਟ ਦਾ ਉਦੇਸ਼ ਘਟ ਰਹੇ ਵੋਟਰਾਂ ਦੀ ਗਿਣਤੀ ਦਾ ਮੁਕਾਬਲਾ ਕਰਨਾ ਅਤੇ ਲੋਕਾਂ ਨੂੰ ਸੂਚਿਤ ਕਰਨਾ ਹੈ, ਤਾਂ ਜੋ ਚੋਣਾਂ ਗੈਸ ਦੀ ਖੇਡ ਨਾ ਬਣ ਜਾਣ। ਇਸ ਤੋਂ ਇਲਾਵਾ ਸਥਾਨਕ ਉਮੀਦਵਾਰਾਂ ਦੇ ਸਮਾਗਮ, ਖਬਰਾਂ ਅਤੇ ਪਰਚਿਆਂ ਨੂੰ ਵੀ ਜ਼ਰੂਰ ਦੇਖੋ। STV ਜਾਂ FPP ਸ਼ਬਦਾਂ ਦੇ ਅਰਥ ਕੀ ਹਨ? ਜ਼ਿਆਦਾਤਰ ਕੌਂਸਲ ਫਰਸਟ ਪਾਸਟ ਜਾਂ ਪੋਸਟ ਦੀ ਵਰਤੋਂ ਕਰਦੀਆਂ ਹਨ, ਜਦੋਂ ਕਿ 15 ਕੌਂਸਲ ਸਿੰਗਲ ਟਰਾਂਸਫਰੇਬਲ ਵੋਟਿੰਗਸ ਪ੍ਰਣਾਲੀ ਦੀ ਵਰਤੋਂ ਕਰਦੀਆਂ ਹਨ। ਹੁਣ ਜਾਣਦੇ ਹਾਂ ਇਹਨਾਂ ਦਾ ਮਤਲਬ। ਫਰਸਟ ਪਾਸਟ ਜਾਂ ਪੋਸਟ ਵਿੱਚ ਸਭ ਤੋਂ ਵੱਧ ਵੋਟਾਂ ਵਾਲਾ ਉਮੀਦਵਾਰ ਜਿੱਤਦਾ ਹੈ। ਤੁਹਾਨੂੰ ਇੱਕ ਵੋਟ ਮਿਲਦੀ ਹੈ ਤੇ ਉਹ ਵੋਟ ਇੱਕ ਉਮੀਦਵਾਰ ਨੂੰ ਜਾਂਦੀ ਹੈ। ਸਿੰਗਲ ਟਰਾਂਸਫਰੇਬਲ VOTING ਲਈ ਤੁਸੀਂ ਉਮੀਦਵਾਰ ਨੂੰ ਆਪਣੀ ਪਸੰਦ ਦੇ ਕ੍ਰਮ ਵਿੱਚ ਦਰਜਾ ਦੇ ਸਕਦੇ ਹੋ। ਤੁਸੀਂ ਆਪਣੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਇੱਕ, ਆਪਣੇ ਦੂਜੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਦੋ ਅਤੇ ਇਸ ਤਰ੍ਹਾਂ ਤੁਸੀਂ ਅੱਗੇ ਅੱਗੇ ਲਿਖ ਸਕਦੇ ਹੋ। ਅਗਲਾ ਸਵਾਲ ਆਉਂਦਾ ਹੈ, ਜੇ ਮੈਂ ਰਜਿਸਟਰਡ ਹੀ ਨਹੀਂ ਹਾਂ ਤਾਂ ਫਿਰ ਕੀ ਹੋਵੇਗਾ? ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਰਜਿਸਟਰ ਹੋਣਾ ਜ਼ਰੂਰੀ ਹੈ। vote.nz website ਤੇ ਜਾਓ, ਜਾਂ ਤਾਂ ਆਨਲਾਈਨ ਰਜਿਸਟਰ ਕਰੋ ਜਾਂ ਤੁਹਾਡੇ ਕੋਲ ਰਜਿਸਟ੍ਰੇਸ਼ਨ ਪੇਪਰ ਭੇਜਣ ਦਾ ਪ੍ਰਬੰਧ ਜ਼ਰੂਰ ਕਰੋ। ਫਿਰ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਲੋੜ ਪਵੇਗੀ। ਅਜਿਹਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਆਪਣੀ ਕੌਂਸਲ ਦੀ ਵੈਬਸਾਈਟ ਨੂੰ ਜ਼ਰੂਰ ਵੇਖੋ। ਕੌਂਸਲਾਂ ਕੋਲ ਸਪੈਸ਼ਲ ਵੋਟ ਪਾਉਣ ਲਈ ਇੱਕ ਖਾਸ VOTING ਸਥਾਨ ਹੋਵੇਗਾ ਜਾਂ ਇੱਕ ਸਪੈਸ਼ਲ VOTING pack ਲੈ ਜਾਣਗੇ। ਜੇ ਤੁਸੀਂ ਸਪੈਸ਼ਲ VOTING ਸਥਾਨ ਤੇ ਨਹੀਂ ਜਾ ਸਕਦੇ ਤਾਂ ਕੌਂਸਲ ਤੁਹਾਡੇ ਸਪੈਸ਼ਲ ਵੋਟ ਪੇਪਰ ਤੁਹਾਡੇ ਕੋਲ ਭੇਜ ਦੇਵੇਗੀ। ਇੱਕ ਬੜਾ ਇੰਟਰਸਟਿੰਗ ਇਹਦੇ ਵਿੱਚ ਸਵਾਲ ਆਇਆ ਸੀ ਕਿ ਮੇਰੇ ਡੌਗ ਨੇ ਮੇਰਾ VOTING paper ਖਾ ਲਿਆ ਤੇ ਹੁਣ ਮੈਂ ਕੀ ਕਰਾਂ? ਜੇਕਰ ਤੁਹਾਡਾ VOTING paper ਖਰਾਬ ਹੋ ਗਿਆ ਜਾਂ ਕਿਸੇ ਨੇ ਨਸ਼ਟ ਕਰ ਦਿੱਤਾ ਹੈ, ਤਾਂ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਇਜਾਜ਼ਤ ਹੋਵੇਗੀ। ਹੁਣ ਜਾਣਦੇ ਹਾਂ ਕਿ ਨਤੀਜੇ ਕਦੋਂ ਆਉਣਗੇ। 11 ਅਕਤੂਬਰ ਨੂੰ ਦੁਪਹਿਰ ਤੋਂ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਨਤੀਜਿਆਂ ਦਾ ਐਲਾਨ 16 ਤੋਂ 22 ਅਕਤੂਬਰ ਤੋਂ ਕੀਤਾ ਜਾਵੇਗਾ। ਚੋਣਾਂ ਦੀ ਸਮਾਂ ਸਾਰਣੀ ਯਾਨੀ ਕਿ ਇਲੈਕਸ਼ਨ ਟਾਈਮਲਾਈਨ ਬਾਰੇ ਵੀ ਗੱਲ ਕਰਦੇ ਹਾਂ। 9 ਤੋਂ 12 ਸਤੰਬਰ VOTING document delivery ਕੀਤੇ ਜਾਣਗੇ। 7 ਅਕਤੂਬਰ ਡਾਕ ਰਾਹੀਂ ਵੋਟ ਪੋਸਟ ਕਰਨ ਦਾ ਆਖਰੀ ਦਿਨ। ਇਸ ਮਿਤੀ ਤੋਂ ਬਾਅਦ ਵੋਟਾਂ ਕੌਂਸਲ ਦੇ ਬੈਲਟ ਬਾਕਸਾਂ ਦੇ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। 7 ਅਕਤੂਬਰ ਨੂੰ ਚੋਣਾਂ ਦਾ ਦਿਨ ਹੋਵੇਗਾ। VOTING ਦੁਪਹਿਰ ਤੱਕ ਬੰਦ ਹੋ ਜਾਵੇਗੀ। ਅਕਤੂਬਰ ਤੇ ਨਵੰਬਰ 2025 ਚੁਣੇ ਹੋਏ ਮੈਂਬਰ ਸਹੁੰ ਚੁੱਕਣਗੇ।
ਇਸ ਹਫ਼ਤੇ ਐਓਟੇਰੋਆ ਵਿੱਚ ਡਾਕਖਾਨੇ ਰਾਹੀਂ ਤੁਹਾਨੂੰ ਸੰਤਰੀ ਰੰਗ ਦੇ ਲਿਫਾਫੇ ਮਿਲਣੇ ਸ਼ੁਰੂ ਹੋ ਜਾਣਗੇ। ਇਹਨਾਂ ਦੇ ਵਿੱਚ ਸਥਾਨਕ ਸਰਕਾਰ ਦੀਆਂ ਚੋਣਾਂ ਲਈ ਵੋਟ ਪਾਉਣ ਦੇ ਕਾਗਜ਼ ਹੋਣਗੇ। ਪਰ ਇਸ ਦੇ ਨਿਯਮ ਕੀ ਹਨ, ਇਹਨਾਂ ਬਾਰੇ ਵੀ ਜਾਣਾਂਗੇ। ਵੋਟ ਕਿਵੇਂ ਪਾਉਣੀ ਹੈ, ਤੁਸੀਂ ਵੋਟ ਕਿਸ ਨੂੰ ਪਾ ਰਹੇ ਹੋ ਤੇ ਨਤੀਜੇ ਕਦੋਂ ਆਉਣਗੇ, ਆਓ ਇਸ ਸਭ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾ ਸਵਾਲ ਜਿਹੜਾ ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਕੀ ਮੈਂ ਆਪਣੇ ਵੋਟ ਪਾਉਣ ਵਾਲੇ ਕਾਗਜ਼ ਦੇ ਪਹੁੰਚਦਿਆਂ ਹੀ ਵੋਟ ਪਾ ਸਕਦਾ ਹਾਂ? ਤਾਂ ਇਸ ਦਾ ਜਵਾਬ ਹੈ ਬਿਲਕੁਲ, ਤੁਸੀਂ ਵੋਟ ਪਾ ਸਕਦੇ ਹੋ। ਵੋਟ ਪਾਉਣ ਵਾਲੇ ਕਾਗਜ਼ 9 ਸਤੰਬਰ ਤੋਂ 22 ਸਤੰਬਰ ਤੱਕ ਰਜਿਸਟਰਡ ਵੋਟਰਾਂ ਨੂੰ ਡਾਕ ਰਾਹੀਂ ਭੇਜੇ ਜਾਣਗੇ। ਜਿਵੇਂ ਹੀ ਇਹ ਪੱਤਰ ਤੁਹਾਡੇ ਬਾਕਸ ਦੇ ਵਿੱਚ ਆਉਣਗੇ, ਤੁਸੀਂ ਵੋਟ ਪਾਉਣ ਦਾ ਪੂਰਾ ਅਧਿਕਾਰ ਰੱਖ ਸਕਦੇ ਹੋ। ਪਰ 7 ਅਕਤੂਬਰ ਮੰਗਲਵਾਰ ਡਾਕ ਰਾਹੀਂ ਆਪਣੀ ਵੋਟ ਭੇਜਣ ਦਾ ਆਖਰੀ ਦਿਨ ਹੋਵੇਗਾ। ਮਿਤੀ ਤੋਂ ਬਾਅਦ ਵੋਟਾਂ 11 ਅਕਤੂਬਰ ਨੂੰ ਦੁਪਹਿਰ ਤੱਕ ਕੌਂਸਲ ਬੈਲਟ ਬਾਕਸ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। ਹੁਣ ਸਵਾਲ ਇਹ ਆਉਂਦਾ ਹੈ ਕਿ ਮੈਂ ਇਹ ਵੋਟਾਂ ਪਾ ਕਿਸ ਨੂੰ ਰਿਹਾ ਹਾਂ ਜਾਂ ਰਹੀ ਹਾਂ? ਖੇਤਰੀ ਸ਼ਹਿਰ ਅਤੇ ਜ਼ਿਲ੍ਹਾ ਕੌਂਸਲਾਂ ਲਈ ਹਰ 3 ਸਾਲ ਬਾਅਦ ਸਥਾਨਕ ਚੋਣਾਂ ਹੁੰਦੀਆਂ ਹਨ। ਤੁਸੀਂ ਮੇਅਰ ਲਈ ਵੋਟ ਪਾ ਰਹੇ ਹੋ ਅਤੇ ਕੁਝ ਨਿਵਾਸੀ ਸਥਾਨਕ ਅਤੇ ਕਮਿਊਨਿਟੀ ਬੋਰਡਾਂ ਲਈ ਵੀ ਵੋਟ ਪਾਉਣਗੇ। ਇਸ ਚੋਣ ਲਈ ਕੁਝ ਕੌਂਸਲਾਂ, ਜਿਨ੍ਹਾਂ ਵਿੱਚ ਮਾਓਰੀ ਵਾਰਡ ਹਨ, ਇਸ ਬਾਰੇ ਪੋਲ ਕਰਵਾ ਰਹੀਆਂ ਹਨ ਕਿ ਕੀ ਵੋਟਰ ਨੂੰ ਉਹਨਾਂ ਨੂੰ ਰੱਖਣ ਦਾ ਸਮਰਥਨ ਕਰਦੇ ਹਨ ਜਾਂ ਨਹੀਂ। ਕਈ ਦਰਸ਼ਕ ਸਵਾਲ ਕਰਦੇ ਹਨ ਕਿ ਮੈਨੂੰ ਵੋਟ ਕਿਸ ਨੂੰ ਪਾਉਣੀ ਚਾਹੀਦੀ ਹੈ, ਤਾਂ ਇਸ ਦਾ ਜਵਾਬ ਅਸੀਂ ਨਹੀਂ ਦੇ ਸਕਦੇ। ਪਰ ਜੇ ਤੁਸੀਂ ਫੈਸਲਾ ਨਹੀਂ ਕਰ ਪਾ ਰਹੇ ਹੋ ਜਾਂ ਨਹੀਂ ਜਾਣਦੇ ਹੋ ਕਿ ਚੋਣ ਕੌਣ ਲੜ ਰਿਹਾ ਹੈ, ਤਾਂ ਤੁਸੀਂ ਵੈਬਸਾਈਟ policy.nz ਤੇ ਜਾ ਸਕਦੇ ਹੋ। ਇਸ ਵਿੱਚ ਹੀ ਥਾਂ ਅਤੇ ਉਮੀਦਵਾਰ ਦੀ ਪ੍ਰੋਫਾਈਲ ਅਤੇ ਨੀਤੀਆਂ ਨੂੰ ਪੜ੍ਹ ਵੀ ਸਕਦੇ ਹੋ ਤੇ ਉਹਨਾਂ ਨੂੰ ਵੇਖ ਵੀ ਸਕਦੇ ਹੋ। ਬਸ ਆਪਣਾ ਪਤਾ ਪਾਓ ਅਤੇ ਤੁਹਾਨੂੰ ਸਥਾਨਕ ਵਿਕਲਪ ਮਿਲ ਜਾਣਗੇ। ਵੈਬਸਾਈਟ ਦੇ ਸਹਿ ਸੰਸਥਾਪਕ ਓਲੀ ਨੀਸ ਨੇ ਕਿਹਾ ਹੈ ਕਿ ਵੈਬਸਾਈਟ ਦਾ ਉਦੇਸ਼ ਘਟ ਰਹੇ ਵੋਟਰਾਂ ਦੀ ਗਿਣਤੀ ਦਾ ਮੁਕਾਬਲਾ ਕਰਨਾ ਅਤੇ ਲੋਕਾਂ ਨੂੰ ਸੂਚਿਤ ਕਰਨਾ ਹੈ, ਤਾਂ ਜੋ ਚੋਣਾਂ ਗੈਸ ਦੀ ਖੇਡ ਨਾ ਬਣ ਜਾਣ। ਇਸ ਤੋਂ ਇਲਾਵਾ ਸਥਾਨਕ ਉਮੀਦਵਾਰਾਂ ਦੇ ਸਮਾਗਮ, ਖਬਰਾਂ ਅਤੇ ਪਰਚਿਆਂ ਨੂੰ ਵੀ ਜ਼ਰੂਰ ਦੇਖੋ। STV ਜਾਂ FPP ਸ਼ਬਦਾਂ ਦੇ ਅਰਥ ਕੀ ਹਨ? ਜ਼ਿਆਦਾਤਰ ਕੌਂਸਲ ਫਰਸਟ ਪਾਸਟ ਜਾਂ ਪੋਸਟ ਦੀ ਵਰਤੋਂ ਕਰਦੀਆਂ ਹਨ, ਜਦੋਂ ਕਿ 15 ਕੌਂਸਲ ਸਿੰਗਲ ਟਰਾਂਸਫਰੇਬਲ ਵੋਟਿੰਗਸ ਪ੍ਰਣਾਲੀ ਦੀ ਵਰਤੋਂ ਕਰਦੀਆਂ ਹਨ। ਹੁਣ ਜਾਣਦੇ ਹਾਂ ਇਹਨਾਂ ਦਾ ਮਤਲਬ। ਫਰਸਟ ਪਾਸਟ ਜਾਂ ਪੋਸਟ ਵਿੱਚ ਸਭ ਤੋਂ ਵੱਧ ਵੋਟਾਂ ਵਾਲਾ ਉਮੀਦਵਾਰ ਜਿੱਤਦਾ ਹੈ। ਤੁਹਾਨੂੰ ਇੱਕ ਵੋਟ ਮਿਲਦੀ ਹੈ ਤੇ ਉਹ ਵੋਟ ਇੱਕ ਉਮੀਦਵਾਰ ਨੂੰ ਜਾਂਦੀ ਹੈ। ਸਿੰਗਲ ਟਰਾਂਸਫਰੇਬਲ ਵੋਟਿੰਗ ਲਈ ਤੁਸੀਂ ਉਮੀਦਵਾਰ ਨੂੰ ਆਪਣੀ ਪਸੰਦ ਦੇ ਕ੍ਰਮ ਵਿੱਚ ਦਰਜਾ ਦੇ ਸਕਦੇ ਹੋ। ਤੁਸੀਂ ਆਪਣੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਇੱਕ, ਆਪਣੇ ਦੂਜੇ ਸਭ ਤੋਂ ਪਸੰਦੀਦਾ ਉਮੀਦਵਾਰ ਨੂੰ ਦੋ ਅਤੇ ਇਸ ਤਰ੍ਹਾਂ ਤੁਸੀਂ ਅੱਗੇ ਅੱਗੇ ਲਿਖ ਸਕਦੇ ਹੋ। ਅਗਲਾ ਸਵਾਲ ਆਉਂਦਾ ਹੈ, ਜੇ ਮੈਂ ਰਜਿਸਟਰਡ ਹੀ ਨਹੀਂ ਹਾਂ ਤਾਂ ਫਿਰ ਕੀ ਹੋਵੇਗਾ?
ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਰਜਿਸਟਰ ਹੋਣਾ ਜ਼ਰੂਰੀ ਹੈ। vote.nz website ਤੇ ਜਾਓ, ਜਾਂ ਤਾਂ ਆਨਲਾਈਨ ਰਜਿਸਟਰ ਕਰੋ ਜਾਂ ਤੁਹਾਡੇ ਕੋਲ ਰਜਿਸਟ੍ਰੇਸ਼ਨ ਪੇਪਰ ਭੇਜਣ ਦਾ ਪ੍ਰਬੰਧ ਜ਼ਰੂਰ ਕਰੋ। ਫਿਰ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਲੋੜ ਪਵੇਗੀ। ਅਜਿਹਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਆਪਣੀ ਕੌਂਸਲ ਦੀ ਵੈਬਸਾਈਟ ਨੂੰ ਜ਼ਰੂਰ ਵੇਖੋ। ਕੌਂਸਲਾਂ ਕੋਲ ਸਪੈਸ਼ਲ ਵੋਟ ਪਾਉਣ ਲਈ ਇੱਕ ਖਾਸ VOTING ਸਥਾਨ ਹੋਵੇਗਾ ਜਾਂ ਇੱਕ ਸਪੈਸ਼ਲ VOTING pack ਲਏ ਜਾਣਗੇ। ਜੇ ਤੁਸੀਂ ਸਪੈਸ਼ਲ VOTING ਸਥਾਨ ਤੇ ਨਹੀਂ ਜਾ ਸਕਦੇ ਤਾਂ ਕੌਂਸਲ ਤੁਹਾਡੇ ਸਪੈਸ਼ਲ ਵੋਟ ਪੇਪਰ ਤੁਹਾਡੇ ਕੋਲ ਭੇਜ ਦੇਵੇਗੀ। ਇੱਕ ਬੜਾ ਇੰਟਰਸਟਿੰਗ ਇਹਦੇ ਵਿੱਚ ਸਵਾਲ ਆਇਆ ਸੀ ਕਿ ਮੇਰੇ ਡੌਗ ਨੇ ਮੇਰਾ VOTING paper ਖਾ ਲਿਆ ਤੇ ਹੁਣ ਮੈਂ ਕੀ ਕਰਾਂ? ਜੇਕਰ ਤੁਹਾਡਾ VOTING paper ਖਰਾਬ ਹੋ ਗਿਆ ਜਾਂ ਕਿਸੇ ਨੇ ਨਸ਼ਟ ਕਰ ਦਿੱਤਾ ਹੈ ਤਾਂ ਤੁਹਾਨੂੰ ਇੱਕ ਸਪੈਸ਼ਲ ਵੋਟ ਪਾਉਣ ਦੀ ਇਜਾਜ਼ਤ ਹੋਵੇਗੀ। ਹੁਣ ਜਾਣਦੇ ਹਾਂ ਕਿ ਨਤੀਜੇ ਕਦੋਂ ਆਉਣਗੇ। 11 ਅਕਤੂਬਰ ਨੂੰ ਦੁਪਹਿਰ ਤੋਂ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਨਤੀਜਿਆਂ ਦਾ ਐਲਾਨ 16 ਤੋਂ 22 ਅਕਤੂਬਰ ਤੋਂ ਕੀਤਾ ਜਾਵੇਗਾ। ਚੋਣਾਂ ਦੀ ਸਮਾਂ ਸਾਰਣੀ ਯਾਨੀ ਕਿ ਇਲੈਕਸ਼ਨ ਟਾਈਮਲਾਈਨ ਬਾਰੇ ਵੀ ਗੱਲ ਕਰਦੇ ਹਾਂ। 9 ਤੋਂ 12 ਸਤੰਬਰ VOTING document delivery ਕੀਤੇ ਜਾਣਗੇ। 7 ਅਕਤੂਬਰ ਡਾਕ ਰਾਹੀਂ ਵੋਟ ਪੋਸਟ ਕਰਨ ਦਾ ਆਖਰੀ ਦਿਨ। ਇਸ ਮਿਤੀ ਤੋਂ ਬਾਅਦ ਵੋਟਾਂ ਕੌਂਸਲ ਦੇ ਬੈਲਟ ਬਾਕਸਾਂ ਦੇ ਵਿੱਚ ਵਾਪਸ ਕਰਨੀਆਂ ਜ਼ਰੂਰੀ ਹਨ। 7 ਅਕਤੂਬਰ ਨੂੰ ਚੋਣਾਂ ਦਾ ਦਿਨ ਹੋਵੇਗਾ। VOTING ਦੁਪਹਿਰ ਤੱਕ ਬੰਦ ਹੋ ਜਾਵੇਗੀ। ਅਕਤੂਬਰ ਤੇ ਨਵੰਬਰ 2025 ਚੁਣੇ ਹੋਏ ਮੈਂਬਰ ਸਹੁੰ ਚੁੱਕਣਗੇ।